ਸਤਿ ਸ੍ਰੀ ਅਕਾਲ ਦੋਸਤੋ, ਤੇ ਜੇ ਆਪਣੀ ਵੀਡੀਓ ਚੰਗੀ ਲੱਗੀ, ਇਹਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ, ਤਾਂ ਦੋਸਤੋ ਅੱਗੇ ਤੋਂ ਅੱਗੇ ਆਪਣੇ ਤੁਹਾਡੇ ਕੋਲ ਇਹ ਵੀਡੀਓ ਆ ਸਕੇ। ਦੋਸਤੋ, ਅੱਜ ਆਪਾਂ ਤੁਹਾਨੂੰ ਕੱਦੂਆਂ ਦੀਆਂ ਬੇਲਾਂ ਸੁੱਕਣ ਬਾਰੇ ਦੱਸਾਂਗੇ ਵੀ ਕਿਉਂ ਸੁੱਕਦੀਆਂ ਤੇ ਇਹ 'ਚ ਕੀ ਪਾਉਣਾ ਚਾਹੀਦਾ ਹੈ। ਦੋਸਤੋ, ਇਹ ਬੱਲਾਂ ਜਦੋਂ ਆਪਣੇ ਪਾਣੀ ਖੜ ਜਾਂਦਾ ਹੈ ਜਾਂ ਮੀਂਹ ਪੈਂਦਾ ਜਾਂ ਆਪਾਂ ਪਾਣੀ ਲਾਉਂਦੇ ਹਾਂ, ਉਦੋਂ ਹੁਮਸ ਕਾਰਨ ਜਦੋਂ ਪਾਣੀ ਲਾਉਣ ਤੋਂ ਬਾਅਦ ਹੁਮਸ ਬਣਦੀ ਹੈ, ਜਾਂ ਆਪਾਂ ਪਾਣੀ ਲਾਉਣ ਮੀਂਹ ਤੋਂ ਬਾਅਦ ਇਹ 'ਚ ਸਿੱਲ ਜ਼ਿਆਦਾ ਰਹਿ ਜਾਂਦੀ ਹੈ, ਉਦੋਂ ਇਹਦੀਆਂ ਜੜ੍ਹਾਂ ਗਲਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਇਹਨਾਂ ਦੀਆਂ ਜੜ੍ਹਾਂ 'ਚ ਗੂੰਦ ਆ ਜਾਂਦੀ ਹੈ, ਆਪਣੀਆਂ ਬੱਲਾਂ ਸੁੱਕਦੀਆਂ, ਤਾਂ ਕਰਕੇ ਇਹਨੂੰ ਆਪਾਂ ਰੋਕਣ ਵਾਸਤੇ ਆਪਾਂ ਤੁਹਾਨੂੰ ਕਈ ਫੰਗੀਸਾਈਡ ਦੱਸਾਂਗੇ, ਜਿਹੜੇ ਤੁਹਾਡੇ ਇਲਾਕੇ 'ਚ ਮਿਲਣ, ਆਪਾਂ ਉਹ ਕਰ ਸਕਦੇ ਹਾਂ। ਆਪਾਂ ਕਿਸੇ ਵੀ ਇੱਕ ਕੰਪਨੀ ਦੇ ਫੰਗੀਸਾਈਡ ਨੂੰ ਪ੍ਰਮੋਟ ਨਹੀਂ ਕਰਦੇ। ਪਹਿਲਾ ਫੰਗੀਸਾਈਡ ਆਉਂਦਾ ਜੀ ਕਾਰਬੋਡਾਈਜੈਮ ਪੰਜਾਹ ਪਰਸੈਂਟ ਬਵਿਸਟਨ ਦੇ ਨਾਂ ਤੇ, ਆਪਾਂ ਉਹ ਕਰ ਸਕਦੇ ਹਾਂ। ਦੂਜਾ ਆਉਂਦਾ ਜੀ ਬਾਰਾਂ ਤਰੇਹਠ ਵੀ ਆਪਾਂ ਪਾ ਸਕਦੇ ਹਾਂ ਜੜ੍ਹਾਂ 'ਚ, ਥੋੜ੍ਹਾ ਬਹੁਤਾ ਉਹ ਵੀ ਕੰਮ ਕਰਦਾ ਹੈ। ਉਸ ਤੋਂ ਬਾਅਦ ਆਉਂਦਾ ਟੈਬੂਕੋਨਾਜ਼ੋਲ ਪਲੱਸ ਸਲਫਰ, ਸਲਫਰ ਪੰਜਾਹ ਆਉਂਦਾ ਪੈਂਹਠ ਪਰਸੈਂਟ ਜੀ। ਫਿਰ ਆਉਂਦਾ ਥਾਈਪੋਨੈਲ ਮਥਾਇਲ, ਆਪਾਂ ਉਹ ਵੀ ਕਰ ਸਕਦੇ ਹਾਂ। ਉਸ ਤੋਂ ਬਾਅਦ ਆਉਂਦਾ ਪ੍ਰੋਪੋਮਿਨ ਸੱਤਰ ਪਰਸੈਂਟ। ਆਪਾਂ ਇਹਨਾਂ ਚੋਂ ਜਿਹੜਾ ਆਪਣਾ ਚਿੱਤ ਕਰੇ, ਆਪਾਂ ਚਾਰ ਪੰਜ ਫੰਗੀਸਾਈਡ ਬਾਰੇ ਤੁਹਾਨੂੰ ਦੱਸਿਆ, ਆਪਾਂ ਇਹਨਾਂ ਦੇ ਜੜ੍ਹਾਂ 'ਚ ਪਾਉਣਾ। ਉਹ ਆਪਾਂ ਢੋਲੀ ਦੇ ਮੰਨ ਲਓ ਇੱਕ ਇੱਕ ਜਾਂ ਦੋ ਗ੍ਰਾਮ ਇਹਨਾਂ ਦੀ ਡੋਜ਼ ਆਉਂਦੀ ਹੈ, ਜਿਹੜਾ ਕੰਪਨੀਆਂ ਦੇ ਪ੍ਰੋਡਕਟ ਦੇ ਹਿਸਾਬ ਨਾਲ ਆਪਾਂ ਉਹ ਢੋਲੀ ਦੇ ਪਾਣੀ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ, ਅਤੇ ਉਹ ਆਪਾਂ ਇਹਨਾਂ ਦੀ ਜੜ੍ਹਾਂ 'ਚ ਡਰਿੰਚ ਕਰਨਾ ਹੁੰਦਾ ਹੈ। ਤਾਂ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।